ਕੀ ਹਾਲ ਹੈ ਜੀ ਠੀਕ ਹੈ ਦੇਖਾਂ ਆਇਆ ਅੰਦਰ ਦੇਖੀਏ ਮੜਾ ਜਾ
ਹੁਣ ਚੱਲ।
ਸਪਰਿੰਗ ਰੋਲ ਮੋਮੋਸ ਬੋਲ
ਇਹ ਪਾਜੀ ਵੀ ਆਏ ਅੰਦਰ ਦੇਖ ਲਿਆ ਤਾਂ ਆਇਓ ਹਮੇ ਵੀ ਦੇਖ ਲਈਏ ਮੜਾ ਲੋਕਾਂ ਨੂੰ ਦਿਖਾ ਦਈਏ ਨਾਲੇ ਆਇਓ ਆ ਲੈ ਇੱਥੇ ਸ਼ੁਰੂ ਕਰ ਲੈ ਰਵੀ
ਹਾਂਜੀ ਹਾਂ ਦੇਖ ਲੈ ਵਾਹ ਜੀ ਵਾਹ। ਚਲੋ ਆ ਜਾਓ। ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ ਇਟਾਲੀਅਨ ਟਾਇਲ ਲੱਗੀ ਹੋਈ ਹੈ।
ਉਹ ਤੇਰੀ
ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ
ਆਹ ਦੇਖ ਲਓ ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ।
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਬਣਨੇ ਆ ਇਹ
ਇਹਦੇ ਪਤੀਲੇ ਤੇ ਉੱਪਰ ਬੰਨੇ ਆ। ਆਹ ਦੇਖ ਲਓ ਬੰਦਾ।
ਵੈਰੀ ਨਾਈਸ ਯਹਾਂ ਸੇ ਆਹ ਵੈਰੀ ਗੁੱਡ
ਨਹੀਂ ਸਫਾਈ ਕਰਨੀ ਇਹ ਇਹ ਹੈ ਇਹ ਓਨਰ ਹੈਗੇ ਭਾਈ ਸਾਹਿਬ।
ਆਹ ਦੇਖ ਲਓ।
आप सफाई कितनी कर लोगे? ये तो बताओ
नहीं अभी तो सारी करना है। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
नहीं आप मेरे लिए बताओ सारी तोड़ भंन दोबारा कर दोगे?
ਕਰਦੇ
हैं आजा रवि
ਹਰਿਆਣੀ
ਓਨਰ ਸਾਹਿਬ ਨਾਲ ਮਿਲਾ
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ ਦੇਖਤਾ ਦੇਖਤਾ ਆ ਤੇਲ ਪਿਆ ਜੀ ਮੋਮੋ ਤੇ ਓ ਵੈਰੀ ਗੁੱਡ
ਆ ਮੋਮੋਸ ਦੇਖੋ ਜੀ ਵਾਹ ਜੀ ਵਾਹ ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਓ ਮਾਈ ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ ਸਪਰਿੰਗ ਰੋਲ ਬਾਈ ਜੀ 7 ਸੈਕਟਰ 7 ਫੇਸ ਮੋਹਾਲੀ ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ।
ਪੱਤ ਗੋਭੀ ਤਾਂ ਬਾਹਰ ਪਈ ਹੈ।
ਆਜਾ ਇੱਧਰ ਦੇਖ ਰਵੀ ਹਲੇ ਤਾਂ ਨਾ ਕੁਝ ਵੀ ਨਹੀਂ ਹੈ
ਮੜੇ ਤੇਲ ਲਗਾ ਜਿਹੜਾ ਹੁਣੀ ਬਦਲੇ ਇਹਨਾਂ ਨੇ ਤੇ ਕਿੰਨਾ ਫਰੈਸ਼ ਹੈ।
ਆ ਇੱਧਰ ਦੇਖ।
ਆਹ ਦੇਖੋ
ਆਹਾ।
ਇਹ ਫਰੈਸ਼ ਤੇਲ ਜਿਹ 'ਚ ਬਣੇ ਆ ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ ਆ ਕੁੱਕਰ ਵੀ ਪਿਆ ਦੇਖੋ ਕੁੱਕਰ ਮਾ ਵੀ ਤੇਲ ਹੈਗਾ ਦੇਖੋ।
ਆਹ ਲਓ ਇਹ 'ਚ ਬਣ ਰਹੇ ਆ ਬਾਈ ਇਹ
ਇਵਾਂ ਬਣ ਰਹੇ ਆ
ਇਹ ਯਾਰ ਮਾਰਨਾ ਦੇਖੋ
ਇਹ ਦੇਖੋ ਸੌਸ ਆ ਪਈ ਮੱਖੀ ਮੱਛਰ।
ਹਾਏ ਹਾਏ
ਆ ਲਓ। ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ ਇਹ ਲੋਕ ਕਿਤਨਾ
ਆ ਆ ਪਿਆ ਲੈ ਸਪਰਿੰਗ ਰੋਲ।
ਰੋਲ ਹਰ ਮੋਮੋਸ ਨਹੀਂ ਖਾਣੇ
ਸਾਡੇ ਬੰਦੇ ਜਿਹੜੇ ਆਏ ਦੇਖਣ ਇਹਨਾਂ ਤਾਂ ਸੌ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ ਉਹ ਲੈ ਆਹ ਦੇਖੋ ਜੀ ਬੈੱਡ ਦੇ ਨੀਚੇ ਆਹ ਉੱਪਰ ਪਿਆ ਆ ਲਓ ਆਹ ਜਿਹੜੇ ਸਪਰਿੰਗ ਰੋਲ ਤੁਸੀਂ ਖਾਣੇ ਆ ਬਾਈ ਜੀ।
ਇੱਧਰ ਵੀ ਪਏ ਆ ਇੱਧਰ ਵੀ ਪਏ ਆ ਦੇਖੋ ਓ ਹੋ ਹੋ ਆ ਮੰਜੇ ਦੇ ਥੱਲੇ ਵੀ ਹੈ ਓ ਹੋ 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 ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ
ਇਹ
ਆ ਲਓ।
ਚੂਹੇ ਚੂਹਿਆਂ ਨੇ ਖਾਇਆ ਵਾ।
ਆਇਆ ਰਵੀ
ਇਹ ਬਣ ਕੇ ਬਾਹਰ ਜਾ ਰਹੇ ਆ ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ
ਵੈਰੀ ਕੁਆਲਿਟੀ
ਓ ਮਾਈ ਗॉड
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ ਆ ਦੇਖ ਲਓ।
ਨੇਪਾਲੀ ਫੜੇ ਆ ਜਿਹੜੇ ਸਾਹਮਣੇ ਮੋਮੋਸ ਖਾ ਰਹੇ ਹੋ ਸਪਰਿੰਗ ਰੋਲ ਖਾਣ ਵਾਲੇ ਕਿਹਾ ਸਾਰੇ ਕਿ ਨਹੀਂ ਆਰਡਰ ਮਾ ਪੰਜ ਫਰਾਈ ਕਰਕੇ ਨਾ
ਆਹ ਖਾ ਰਹੇ ਨਵੇਂ।
ਆ ਦੇਖੋ ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ ਫਰਿੱਜ ਆ ਫਰਿੱਜ ਹੈ।
ਆ ਭੇਜਣੇ ਆ ਉਧਰ ਪੰਮੀ ਕਣੀ ਇੱਥੇ ਹੀ ਆ ਮਟੌਰ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ ਓ ਹੋ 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 ਆ ਇੱਧਰ ਵੀ ਆ ਬਾਈ ਇੱਧਰ ਵੀ ਆ।
ਓ ਮਾਈ ਗॉड ਆ ਦੇਖੋ ਜੀ ਪਨੀਰ।
ਖਜ਼ਾਨਾ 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 ਖਜ਼ਾਨਾ। ਵਾਹ ਜੀ ਵਾਹ ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲੱਗ
ਆ ਲਓ ਸਮੈਲ ਮਾਰ ਰਹੀ ਯਾਰ। ਸਮੈਲ ਮਾਰ ਰਹੀ। ਇਹ ਆ ਦੇਖੋ। ਐਹੀਂ ਇਹ ਪਏ ਆ ਸੁੱਤੇ ਉੱਤੇ।
ਉੱਪਰ ਪਏ ਹੈ। ਹਾਂ ਸਫਾਈ ਕਰਨਾ
ਨੀਚੇ ਸਮਾਨ ਪਿਆ ਬਣਾਇਆ ਹੋਇਆ ਉੱਪਰ ਇਹ ਆਪ ਗਿਰੇ ਹੋਏ ਆ
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ ਆ ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ ਇਹ ਉਹ ਦਿਖਾਓ।
ਇਹ ਉਠਾ ਨਾ। ਇਹ ਉਠਾ। ਇਹ ਕੀ ਚੀਜ਼ ਹੈ?
ਚਿਕਨ
ਆ ਚਿਕਨ ਹੈ ਜੀ ਦੇਖੋ।
ਆਏ ਹਾਏ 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 ਚਿਕਨ ਵੀ ਹੈਗਾ ਓਹੋ
ਬਾਈ ਇਹ ਸਾਰਾ ਬਣ ਕੇ ਮੋਹਾਲੀ ਜਾਂਦਾ।
ਮੋਹਾਲੀ ਮਟੌਰ ਸੋਹਾਣਾ
ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਣੇ ਆ। ਹੁਣ ਦੇਖ ਲਓ।
ਲੈ ਆਏ, ਪੱਟ ਕੇ ਲੈ ਆ ਦੇਖੋ ਆ ਦੇਖੋ।
ਇਹ ਆ ਦੇਖੋ।
ਆ ਇਹ ਇਹ ਜੀ ਗੋਭੀ ਦੇਖੀ ਕਿਸੇ ਨੇ? ਤਾਜੀ।
ਲਓ ਜਿਹੜੀ ਗੋਭੀ ਦਾ ਬਣ ਰਿਹਾ। ਔਰ ਐ ਨਾ ਸੋਚੋ ਵੀ ਇੱਕ ਪੀਸ ਚੱਕੇ ਵਾਲਾ।
ਇਹਦੀ ਗੋਭੀ ਕਬਾਂ ਹਾਂ ਇੱਕ ਰਵੀ ਜੀ फेंकना एक है गन लेना है क्या रवि जी?